ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਦੋਸਤ ਧਰਮਵੀਰ ਗਿੱਲ ਲਾਲੀ। ਦੋਸਤੋ, ਇਨਸਾਨ ਦੇ ਜੀਵਨ ਦੇ ਵਿੱਚ ਬਹੁਤ ਉਤਰਾਅ ਚੜ੍ਹਾਅ ਆਉਂਦੇ ਨੇ, ਪਰ ਅੱਜ ਜਿਸ ਪਰਿਵਾਰ ਨੂੰ ਅਸੀਂ ਮਿਲਾਉਣ ਜਾ ਰਹੇ ਹਾਂ, ਉਹਨਾਂ ਦੇ ਮੁਸੀਬਤਾਂ ਦਾ ਪਹਾੜ ਟੁੱਟਿਆ ਹੈ। ਜਿਹੜਾ ਪਰਿਵਾਰ ਦਾ ਮੋਢੀ ਹੈ, ਉਹਨਾਂ ਦਾ ਕਿਸੇ ਹਾਦਸੇ ਦੇ ਵਿੱਚ ਜਿਹੜੀਆਂ ਨੇ ਦੋਨੋਂ ਨਜ਼ਰਾਂ ਜਿਹੜੀਆਂ ਚਲੀਆਂ ਗਈਆਂ ਅਤੇ ਉਹ ਦੇਖਣ ਦੇ ਵਿੱਚ ਅਸਮਰਥ ਨੇ ਅਤੇ ਹੁਣ ਜਿਹੜੀ ਪਰਿਵਾਰ ਦੀ ਜ਼ਿੰਮੇਵਾਰੀ ਹੈ, ਇਸ ਭੈਣ ਦੇ ਮੋਢਿਆਂ ਦੇ ਉੱਪਰ ਪੈ ਗਈ ਹੈ। ਭੈਣ ਜਿਹੜੀ ਹੁਣ ਆਪਣਾ ਸੈਟਅਪ ਲਾ ਕੇ ਜਿਹੜਾ ਹੈ ਰੋਜੀ ਰੋਟੀ ਚਲਾ ਰਹੀ ਹੈ। ਦੂਜਿਆਂ ਦੇ ਸਾਹਮਣੇ ਹੱਥ ਨਹੀਂ ਫੈਲਾ ਰਹੇ, ਪਰ ਮਿਹਨਤ ਨੂੰ ਤਰਜੀਹ ਦੇ ਰਹੇ ਨੇ। ਤਾਂ ਪਰਿਵਾਰ ਦੇ ਬਹੁਤ ਮੁਸੀਬਤਾਂ ਦਾ ਪਹਾੜ ਟੁੱਟਿਆ ਹੋਇਆ ਹੈ। ਤਸਵੀਰਾਂ ਮੈਂ ਤੁਹਾਡੇ ਨਾਲ ਸਾਂਝੀਆਂ ਕਰ ਰਿਹਾ ਉਸ ਪਰਿਵਾਰ ਦੀਆਂ। ਤਾਂ ਇਹਨਾਂ ਨੇ ਆਪਣਾ ਸੈਟਅਪ ਜ਼ਰੂਰ ਲਾਇਆ, ਪਰ ਇਸ ਵੇਲੇ ਜਿਹੜੇ ਹਾਲਾਤ ਜਿਹੜੇ ਨੇ ਬਹੁਤ ਹੀ ਬਦ ਤੋਂ ਬਦਤਰ ਨੇ। ਇਲਾਜ ਵਾਸਤੇ ਪੈਸੇ ਨਹੀਂ ਹੈ, ਤਾਂ ਸਮਾਨ ਲਿਆਉਣ ਵਾਸਤੇ ਵੀ ਪੈਸੇ ਨਹੀਂ ਹੈ। ਰਿਸ਼ਤੇਦਾਰ ਭੈਣ ਭਰਾਵਾਂ ਨੇ ਥੋੜ੍ਹੀ ਬਹੁਤੀ ਮਦਦ ਕੀਤੀ ਤਾਂ ਇਹ ਸੈਟਅਪ ਲਾਇਆ। ਤਾਂ ਹੁਣ ਜਿਹੜਾ ਹੈ ਥੋੜ੍ਹਾ ਬਹੁਤ ਇਹਨਾਂ ਨੂੰ ਆਸ ਉਮੀਦ ਜ਼ਰੂਰ ਹੈ ਕਿ ਇਹਨਾਂ ਦਾ ਜਿਹੜਾ ਪਰਿਵਾਰ ਸੈੱਟ ਹੋ ਜਾਏਗਾ, ਰੋਜੀ ਰੋਟੀ ਮਿਲਦੀ ਰਹੇਗੀ। ਤਾਂ ਭੈਣ ਨਾਲ ਗੱਲਬਾਤ ਵੀ ਕਰਾਂਗੇ। ਭੈਣ ਜੀ, ਨਾਮ ਕੀ ਹੈ ਤੁਹਾਡਾ?
ਮੇਰਾ ਨਾਮ ਪੂਜਾ ਭਾਜੀ।
ਮੈਨੂੰ ਇਹ ਦੱਸੋ ਹੋਇਆ ਕੀ ਹੈ, ਕਿਉਂਕਿ ਪਰਿਵਾਰ ਦੀ ਜ਼ਿੰਮੇਵਾਰੀ ਤੁਹਾਡੇ ਮੋਢਿਆਂ 'ਤੇ ਆ ਗਈ ਹੈ, ਜਿਵੇਂ ਕਿ ਮੁਸੀਬਤਾਂ ਦਾ ਪਹਾੜ ਹੀ ਟੁੱਟਿਆ ਪਿਆ ਹੈ। ਕੀ ਹੋਇਆ ਸੀ ਪਰਿਵਾਰ ਦੇ ਵਿੱਚ? ਪਹਿਲਾਂ ਹੱਸਦਾ ਵਸਦਾ ਪਰਿਵਾਰ ਸੀ, ਅੱਜ ਇਹਨਾਂ ਹਾਲਾਤਾਂ ਦੇ ਵਿੱਚ ਕਿਵੇਂ ਹੋ ਜੀ?
ਇਹ ਭਾਜੀ ਕੀ ਕਹਿੰਦੇ ਆ, ਕੰਮ ਕਰਦੇ ਸੀ ਕੈਮੀਕਲ ਦੀ ਫੈਕਟਰੀ 'ਚ, ਤੇਜ਼ਾਬ ਦੀ 'ਚ। ਉੱਥੇ ਇਹਨਾਂ ਦਾ ਮਤਲਬ ਕੰਮ ਕਰਦੇ ਕਰਦੇ ਬਲਾਸਟ ਹੋ ਗਿਆ ਸੀਗਾ। ਸਾਰੀ ਬੋਡੀ ਮਤਲਬ ਉੱਪਰ ਅੱਧਾ ਜਿਹਾ ਧੜ ਇਹਨਾਂ ਦਾ ਮਤਲਬ ਖਰਾਬ ਹੋ ਗਿਆ ਅਤੇ ਅੱਖਾਂ 'ਚ ਜ਼ਿਆਦਾ ਪੈ ਗਿਆ ਇਹਨਾਂ ਦੇ। ਅਤੇ ਅੱਖਾਂ ਇੱਕ ਅੱਖ ਲੈਫਟ ਜਿਹੜੀ ਰਾਈਟ ਸਾਈਡ ਆ, ਉਹ ਹਜੇ ਤਾਂ ਉਹ ਬਿਲਕੁਲ ਬਲੈਕਡ ਹੈ ਅਤੇ ਜਿਹੜੀ ਲੈਫਟ ਸਾਈਡ ਆ, ਉਹਦਾ ਟਰੀਟਮੈਂਟ ਚੱਲਦਾ ਪਿਆ ਵਾ। ਹਾਂਜੀ, ਅਤੇ ਉਹ ਟਰੀਟਮੈਂਟ ਦੇ ਵਿੱਚ ਕਹਿੰਦੇ ਆ ਕਿ ਮਤਲਬ ਕਿੰਨੇ ਓਪਰੇਸ਼ਨ ਹੋ ਗਏ ਹੋਏ ਇਹਨਾਂ ਦੇ। ਅਤੇ ਪਿਛਲੇ ਮਹੀਨੇ ਕਹਿੰਦੇ ਪਾਣੀ ਦੀ ਮਤਲਬ ਜਿਹੜੇ ਲੈਂਸ ਆਉਂਦਾ ਉਹ ਪਾਵਾਂਗੇ। ਅਤੇ ਜਦੋਂ ਆਪਾਂ ਗਏ ਤਾਂ ਉਹਨਾਂ ਨੇ ਸਾਨੂੰ ਡਰਾ ਤਾ, ਕਹਿੰਦੇ ਕਿ ਨਹੀਂ ਹਜੇ ਨਹੀਂ ਮਤਲਬ ਪਾਉਣਾ ਹੈਗਾ, ਨਹੀਂ ਤਾਂ ਜੇ ਪਾਇਆ ਤਾਂ ਰੋਸ਼ਨੀ ਜਾਣ ਦਾ ਡਰ ਹੈਗਾ। ਅਤੇ ਹੁਣ ਇਸ ਮਹੀਨੇ ਜਾਣਾ ਵਾ ਸ਼ਿਵਰਾਤਰੀ ਤੋਂ ਬਾਅਦ, ਫਿਰ ਵੇਖੋ ਕੀ ਕਰਦੇ ਆ।
ਮੈਨੂੰ ਇਹ ਦੱਸੋ, ਪਹਿਲਾਂ ਜਦੋਂ ਇਹਨਾਂ ਦੀ ਨਜ਼ਰਾਂ ਸਹੀ ਸੀ ਉਦੋਂ ਪਰਿਵਾਰ ਕਿਵੇਂ ਚੱਲ ਰਿਹਾ ਸੀ?
ਉਦੋਂ ਸਾਡਾ ਮਤਲਬ ਐਨ ਵਧੀਆ ਚੱਲਦਾ ਪਿਆ, ਕਿਉਂਕਿ ਇਹ ਕੰਮ ਕਰਦੇ ਸੀ, ਮੈਂ ਘਰ ਹੀ ਹਾਊਸ ਵਾਈਫ, ਬਿਲਕੁਲ ਐਨ ਬਿਲਕੁਲ ਠੀਕ ਚੱਲਦਾ ਸੀਗਾ। ਅਸੀਂ ਸੋਚਿਆ ਕਿ ਇਸ ਵਾਰੀ ਜਦੋਂ ਹੁਣ ਆਪਾਂ ਮਤਲਬ ਕੰਮ ਮਤਲਬ ਚੱਲਣ ਦੇ ਸਾਡਾ ਠੀਕ ਹੁੰਦਾ, ਆਪਾਂ ਵਧੀਆ ਸਕੂਲ ਪਾਵਾਂਗੇ, ਆਪਣੇ ਬੇਟੇ ਨੂੰ ਵੀ ਵਧੀਆ ਪਾਵਾਂਗੇ। ਪਰ ਇਸ ਟਾਈਮ 'ਤੇ ਕੁਛ ਹੈ ਨਹੀਂ, ਕੁਛ ਨਹੀਂ, ਹੱਥ ਬਹੁਤ ਟਾਈਟ ਹੋ ਗਿਆ ਹੋਇਆ ਸਾਡਾ, ਐਨ ਖਾਲੀ ਹੋ ਚੁੱਕੇ ਹੋਏ ਆਪਾਂ ਇਸ ਟਾਈਮ 'ਤੇ।
ਤੇ ਪਰਿਵਾਰ ਬਾਰੇ ਜਾਣਨਾ ਚਾਹੁੰਦੇ ਹਾਂ, ਪਰਿਵਾਰ ਦੇ ਵਿੱਚ ਕਿੰਨੇ ਮੈਂਬਰ ਨੇ ਤੁਹਾਡੇ ਸਰ?
ਅਸੀਂ ਪੰਜ ਜਣੇ ਹੈਗੇ ਆ, ਮੇਰੇ ਮੰਮੀ ਪਾਪਾ ਨੇ, ਇਹ ਨੇ, ਮੈਂ ਅਤੇ ਮੇਰਾ ਬੇਟਾ।
ਤੇ ਪਾਪਾ ਜੀ ਕੀ ਕਰਦੇ ਤੁਹਾਡੇ, ਉਹਨਾਂ ਦਾ ਕੀ ਹਾਲਾਤ ਨੇ?
ਉਹ ਕਬਾੜ ਦਾ ਕੰਮ ਕਰਦੇ ਸੀ ਅਤੇ ਹੁਣ ਉਹ ਮਤਲਬ ਪੈਰਾਲਾਈਜ਼ ਅਟੈਕ ਹੋ ਗਿਆ ਸੀ ਉਹਨਾਂ ਨੂੰ, ਬੈੱਡ 'ਤੇ ਹੀ ਹੈਗੇ ਆ। ਨਹੀਂ ਤਾਂ ਉਹ ਕੰਮ ਕਰਦੇ ਸੀ ਫਿਰ ਤਾਂ ਘਰ ਦਾ ਖਰਚਾ ਚੱਲੀ ਜਾਂਦਾ ਸੀ ਮਾੜਾ ਮੋਟਾ। ਪਰ ਇਸ ਟਾਈਮ 'ਤੇ ਉਹ ਵੀ ਬੈੱਡ 'ਤੇ ਹੈਗੇ ਆ ਅਤੇ ਤਾਂ ਆਪਾਂ ਸਾਰਿਆਂ ਨੇ ਸਲਾਹ ਕੀਤੀ ਕਿ ਅੰਦਰ ਬੈਠੇ ਬੈਠੇ ਮਤਲਬ ਇਹ ਵੀ ਡਿਪਰੈਸ਼ਨ 'ਚ ਆ ਗਏ, ਸੋਚਦੇ ਰਹਿੰਦੇ, ਸੌਂਦੇ ਨਹੀਂ ਸਾਰੀ ਸਾਰੀ ਰਾਤ। ਅਤੇ ਹੁਣ ਆਪਾਂ ਸਲਾਹ ਕੀਤੀ ਕਿ ਚੱਲ ਮਾੜਾ ਮੋਟਾ ਚੱਲ ਦੁੱਧ ਦਹੀਂ ਦਾ ਖਰਚਾ ਆਵੇ ਅਤੇ ਆਪਾਂ ਥੋੜ੍ਹਾ ਜਿਹਾ ਸੈਟਅਪ ਚੇਂਜ ਕੀਤਾ। ਭਾਜੀ ਹੋਣਾਂ ਨੇ ਥੋੜ੍ਹੇ ਜਿਹੇ ਜਿਹਨਾਂ ਨੇ ਮਦਦ ਕੀਤੀ ਮਾੜੀ ਮੋਟੀ, ਸੈਟਅਪ ਕਰਵਾਇਆ ਥੋੜ੍ਹਾ ਜਿਹਾ ਆਪਣੇ।
ਕਦੇ ਸੋਚਿਆ ਸੀ ਕਿ ਇਸ ਤਰ੍ਹਾਂ ਦੇ ਹਾਲਾਤ ਬਣ ਜਾਣਗੇ ਕਿ ਤੁਹਾਨੂੰ ਆਪ ਰੋਜੀ ਰੋਟੀ ਚਲਾਉਣ ਵਾਸਤੇ ਮਿਹਨਤ ਨੂੰ ਤਰਜੀਹ ਦੇਣੀ ਪਏਗੀ? ਕਦੀ ਜੀਵਨ ਦੇ ਵਿੱਚ ਸੋਚਿਆ ਸੀ ਇਸ ਤਰ੍ਹਾਂ ਦਾ ਹੋਏਗਾ?
ਨਹੀਂ ਭਾਜੀ, ਮੈਂ ਨਹੀਂ ਕਦੀ ਸੋਚਿਆ ਕਿ ਮਤਲਬ ਮੈਨੂੰ ਇੱਦਾਂ ਕੰਮ ਕਰਨਾ, ਮੈਨੂੰ ਕਰਨ ਦੀ ਲੋੜ ਵੀ ਨਹੀਂ ਸੀ ਹੈਗੀ, ਪਰ ਹੁਣ ਜੇ ਇਸ ਟਾਈਮ 'ਤੇ ਜੋ ਹਾਲਾਤ ਬਣਦੇ ਹੈਗੇ, ਹੁਣ ਕਰਨਾ ਹੀ ਪੈਣਾ ਵਾ, ਜਿੰਨੇ ਦਿਨ ਨਹੀਂ ਠੀਕ ਹੁੰਦੇ। ਜੋ ਠੀਕ ਹੋ ਜਾਣਗੇ ਫਿਰ ਤਾਂ ਹੁਣ ਦੁਕਾਨ ਖੋਲ੍ਹੀ ਤਾਂ ਹੈਗੀ ਆ, ਫਿਰ ਆਪਾਂ ਦੋਵੇਂ ਕਰਾਂਗੇ।
ਤੇ ਭੈਣ ਜੀ, ਮੈਨੂੰ ਇਹ ਦੱਸੋ, ਕਿੰਨੇ ਕੁ ਪੈਸੇ ਇਲਾਜ ਤੇ ਲਾਤੇ ਨੇ ਹੁਣ ਤਾਈਂ ਅਤੇ ਕਿਹੜਾ ਕਿਹੜਾ ਸਮਾਨ ਵੇਚਣਾ ਪਿਆ ਇਹਨਾਂ ਦੇ ਇਲਾਜ ਵਾਸਤੇ ਤੁਹਾਨੂੰ?
8-9 ਲੱਖ ਰੁਪਇਆ ਭਾਜੀ ਲੱਗ ਚੁੱਕਾ ਆ। ਹੁਣ ਜਿਸ ਤਰ੍ਹਾਂ ਮੇਰਾ ਗਹਿਣੇ ਗੁਣੇ ਸੀ ਮਾੜੇ ਮੋਟੇ, ਉਹ ਵੀ ਵੇਚ ਤੇ, ਜਿਹੜੇ ਹੁਣ ਆਪਾਂ ਮਾੜੇ ਮੋਟੇ ਜਿਹੜੇ ਜੋੜਿਆ ਸੀ ਉਹ ਵੀ ਲੱਗ ਲੁੱਗ ਗਿਆ, ਤੇ ਜਿਹੜਾ ਉਹਨਾਂ ਨੇ ਦਿੱਤਾ ਸੀ ਪੈਸੇ, ਜਿਹੜੇ ਉਹਨਾਂ ਨੇ 3 ਲੱਖ ਦਿੱਤਾ ਸੀ, ਉਹ ਵੀ ਸਾਡੇ ਲੱਗ ਗਿਆ ਇਹਨਾਂ। ਉਹ ਤਾਂ ਇਹਨਾਂ ਦੇ ਦੋ ਤਿੰਨ ਕੁ ਆਪਰੇਸ਼ਨਾਂ 'ਚ ਹੀ ਲੱਗ ਗਿਆ ਸੀ, ਜੇ ਸ਼ੁਰੂ ਦੇ ਵਿੱਚ ਹੀ, ਕਿਉਂਕਿ ਇਹਨਾਂ ਕੋਲ ਮਤਲਬ ਉੱਠਿਆ ਨਹੀਂ ਜਾਂਦਾ, ਬੈਠੇ ਨੇ ਬੜੀ ਮੁਸ਼ਕਲ ਲੈ ਕੇ ਜਾਂਦੇ ਸੀ, ਬਿਨਾਂ ਕੱਪੜਿਆਂ ਤੋਂ ਜਾਂਦੇ ਸੀ ਹਸਪਤਾਲ। ਸਰਜਰੀਆਂ ਵੀ ਹੋਈਆਂ ਇਹਨਾਂ ਦੀਆਂ ਦੋ ਤਿੰਨ ਸਰੀਰ ਦੀਆਂ ਤੇ ਅੱਖਾਂ ਦੀਆਂ ਵੀ ਹੋਈਆਂ, ਤੇ ਉਹਦੇ ਕਰਕੇ ਫਿਰ ਸਾਰੇ ਪੈਸੇ ਸਾਡੇ ਲੱਗ ਗਏ, ਕੁਛ ਆਪਣੇ ਲੱਗ ਗਏ, ਕੁਛ ਭਾਜੀ ਹੋਣਾਂ ਨੇ ਦਿੱਤੇ, ਮਤਲਬ ਆਪਣੇ ਫੜ ਫੜਾ ਕੇ, ਕੁਛ ਆਪਣੇ ਮਾੜਾ ਮੋਟਾ ਆਪਣਾ ਮਾੜਾ ਵੇਚ ਵੂਚ ਕੇ। ਇਹਨਾਂ ਕਲੱਬ ਦਾ ਸਮਾਨ ਵੀ ਸੀ, ਜਿੰਮ ਕਰਦੇ ਸੀ ਪਹਿਲਾਂ, ਉਹ ਵੀ ਵੇਚਤਾ ਆਪਾਂ ਸਾਰਾ ਤੇ।
ਕਿੰਨੀਆਂ ਕੁ ਪਰੇਸ਼ਾਨੀਆਂ ਆਉਂਦੀਆਂ ਨੇ, ਕਿਉਂਕਿ ਇਹਨਾਂ ਨੂੰ ਵੀ ਸੰਭਾਲਣਾ ਪੈਂਦਾ, ਨਜ਼ਰ ਨਹੀਂ ਆਉਂਦਾ, ਤੁਰਨ ਦੇ ਵਿੱਚ ਵੀ ਪਤਾ ਨਹੀਂ ਚੱਲਦਾ, ਸੰਭਾਲਣਾ ਇਹਨਾਂ ਨੂੰ ਵੀ ਹੈ, ਪਰਿਵਾਰ ਵੀ ਸੰਭਾਲਣਾ ਪੈਂਦਾ। ਕਿੰਨੀਆਂ ਕੁ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈਂਦਾ?
ਪਰੇਸ਼ਾਨੀਆਂ ਤਾਂ ਭਾਜੀ ਆਉਂਦੀਆਂ, ਕਿਉਂਕਿ ਹੁਣ ਜਿੱਦਾਂ ਬਾਥਰੂਮ ਜਾਣਾ, ਬਾਹਰ ਜਾਣਾ, ਅੰਦਰ ਜਾਣਾ, ਆਪਣੇ ਸਾਰੇ ਇਹਨਾਂ ਨੂੰ ਨਾਲ ਲੈ ਕੇ ਜਾਣਾ, ਪਰੇਸ਼ਾਨੀਆਂ ਤਾਂ ਆਉਣ ਹੀ ਡਈਆਂ। ਉਹ ਫੜ ਕੇ ਹੀ ਲੈ ਕੇ ਜਾਂਦੀ ਹਾਂ ਜਿੱਥੇ ਵੀ ਜਾਂਦੀ ਹਾਂ, ਭਾਵੇਂ ਅੰਬਾਲੇ ਵੀ ਜਾਣਾ ਹੋਵੇ, ਜੇ ਇੱਥੇ ਬਾਹਰ ਵੀ ਜਾਣਾ ਹੋਵੇ, ਤਾਂ ਵੀ ਮੈਂ ਹੀ ਲੈ ਕੇ ਜਾਂਦੀ ਹਾਂ ਇਹਨਾਂ ਨੂੰ। ਹਾਂਜੀ।
ਮੈਨੂੰ ਇਹ ਵੀ ਪਤਾ ਚੱਲਿਆ ਜੀ ਤੁਹਾਡੇ ਜੋ ਜਿਹੜਾ ਜ਼ਰੂਰੀ ਸਮਾਨ ਚਾਹੀਦਾ ਇਹ ਸੈਟਅਪ ਚਲਾਉਣ ਵਾਸਤੇ, ਉਹ ਸਮਾਨ ਵੀ ਪੂਰਾ ਨਹੀਂ ਹੈ ਤੁਹਾਡੇ ਕੋਲ।
ਨਹੀਂ ਭਾਜੀ, ਮੈਂ ਤਾਂ ਹਜੇ ਰਸੋਈ ਦਾ ਹੀ ਸਮਾਨ ਇਸਤੇਮਾਲ ਕਰਦੀ ਪਈ ਹਾਂ ਜਿਸ ਤਰ੍ਹਾਂ। ਹਾਂਜੀ, ਹਜੇ ਪੂਰਾ ਨਹੀਂ ਹੈਗਾ, ਮਾੜਾ ਮੋਟਾ ਜਿਹੜਾ ਹੁਣ ਲੈ ਕੇ ਦਿੱਤਾ ਭਾਜੀ ਹੋਣਾਂ ਨੇ, ਬਸ ਉਹੀ ਆ ਰਿਹਾ।
ਤੇ ਬੱਚੇ ਪੜ੍ਹ ਰਹੇ ਨੇ ਤੁਹਾਡੇ ਜੀ?
ਹਾਂਜੀ, ਮੇਰਾ ਇੱਕੋ ਮੁੰਡਾ ਪੜ੍ਹਦਾ। ਹਾਂਜੀ।
ਤਾਂ ਕੀ ਸੋਚਿਆ ਸੀ ਬੱਚਿਆਂ ਬਾਰੇ? ਸੁਪਨੇ ਸਜਾਏ ਸੀ ਜੇ ਜੀਵਨ ਦੇ ਵਿੱਚ, ਵਧੀਆ ਲਾਈਫ ਚੱਲ ਰਹੀ ਸੀ, ਵਧੀਆ ਜੀਵਨ ਚੱਲ ਰਿਹਾ ਸੀ ਤੁਹਾਡਾ, ਬੜੇ ਸੁਪਨੇ ਸਜਾਏ ਜਾਂਦੇ ਨੇ, ਕਿਹੜੇ ਸੁਪਨੇ ਸਜਾਏ ਸੀ ਉਸ ਵੇਲੇ?
ਸੁਪਨਾ ਤਾਂ ਹੈਗਾ ਸੀ ਕਿ ਇਹਨੂੰ ਵਧੀਆ ਸਕੂਲ ਪਾਵਾਂਗੇ ਅਸੀਂ, ਕਿ ਜਿੱਦਾਂ ਹੁਣ ਆਪਾਂ ਤਾਂ ਨਹੀਂ ਪੜ੍ਹੇ ਹੈਗੇ, ਇਹਨੂੰ ਤਾਂ ਜ਼ਰੂਰ ਪੜ੍ਹਾਵਾਂਗੇ, ਪਰ ਇਸ ਟਾਈਮ 'ਤੇ ਹੁਣ ਹੱਥ ਟਾਈਟ ਆ ਤੇ ਹਜੇ ਇਹਨੂੰ ਉੱਥੇ ਪਾਇਆ ਹੋਇਆ ਸਕੂਲ 'ਚ ਹੀ।
ਤਾਂ ਜ਼ਰੂਰ ਜੇ ਹਾਲਾਤ ਨੇ ਪਰਿਵਾਰ ਦੇ, ਪਹਿਲਾਂ ਮੈਂ ਤਸਵੀਰਾਂ ਸਾਂਝੀਆਂ ਕਰ ਦਿੰਦਾ ਨੇ। ਇਹ ਦੋਨੋਂ ਪਤੀ ਪਤਨੀ ਜਿਹੜੇ ਨੇ, ਵਧੀਆ ਪਰਿਵਾਰ ਇਹਨਾਂ ਦਾ ਚੱਲ ਰਿਹਾ ਸੀ, ਲੇਕਿਨ ਕੋਈ ਇਸ ਤਰ੍ਹਾਂ ਦਾ ਹਾਦਸਾ ਹੋਇਆ ਕਿ ਵੀਰ ਦੀਆਂ ਜਿਹੜੀਆਂ ਨਜ਼ਰਾਂ ਨੇ, ਇਹ ਨਜ਼ਰਾਂ ਹੁਣ ਨਜ਼ਰ ਨਹੀਂ ਆਉਂਦਾ ਇਹਨਾਂ ਨਜ਼ਰਾਂ ਤੋਂ। ਤਾਂ ਹਾਲਾਤ ਇੰਨੇ ਕਿ ਬਦ ਤੋਂ ਬਦਤਰ ਬਣੇ ਨੇ ਕਿ ਇਹੀ ਪਰਿਵਾਰ ਦੇ ਮੋਢੀ ਸੀ, ਇਹਨਾਂ ਦੇ ਸਿਰ ਤੇ ਹੀ ਪਰਿਵਾਰ ਚੱਲ ਰਿਹਾ ਸੀ। ਬੜੇ ਸੁਪਨੇ ਸਜਾਏ ਜਾਂਦੇ ਨੇ ਪਰਿਵਾਰ ਵੱਲੋਂ, ਪਰ ਹਾਲਾਤ ਇਹੋ ਜਿਹੇ ਬਣੇ ਨੇ ਕਿ ਹੁਣ ਜਿਹੜਾ ਸਾਡੀ ਇਹ ਭੈਣ ਜਿਹੜੀ ਹੈ ਆਪਣੀ ਰੋਜੀ ਰੋਟੀ ਚਲਾਉਣ ਵਾਸਤੇ ਮਿਹਨਤ ਨੂੰ ਤਰਜੀਹ ਦੇ ਰਹੇ ਨੇ, ਦੂਜਿਆਂ ਦੇ ਸਾਹਮਣੇ ਹੱਥ ਹੱਥ ਨਹੀਂ ਫੈਲਾ ਰਹੇ, ਲੇਕਿਨ ਫਿਰ ਵੀ ਮਿਹਨਤ ਨਾਲ ਆਪਣਾ ਪਰਿਵਾਰ ਪਾਲਣਾ ਚਾਹੁੰਦੇ ਨੇ। ਤਾਂ ਇਹ ਸੈਟਅਪ ਜ਼ਰੂਰ ਲਾਇਆ ਇਹਨਾਂ ਨੇ, ਪਰ ਇੱਥੇ ਵੀ ਅਜੇ ਉਹੋ ਜਿਹਾ ਸੈਟਅਪ ਚੱਲ ਨਹੀਂ ਪਾਇਆ ਜਿਸ ਨਾਲ ਪਰਿਵਾਰ ਦੇ ਹਾਲਾਤ ਵਧੀਆ ਹੋ ਜਾਣ। ਤੇ ਭੈਣ ਜੀ, ਕਿੰਨੀ ਕੁ ਬੀਤਦੀ ਹੈ ਉਸ ਵੇਲੇ ਦਿਲ ਤੇ, ਕਿੰਨਾ ਕੁ ਬੁਰਾ ਮਹਿਸੂਸ ਹੁੰਦਾ ਕਿ ਇਹਨਾਂ ਨੂੰ ਇਸ ਹਾਲਾਤ ਦੇ ਵਿੱਚ ਵੇਂਹਦੇ ਹੋ ਤੁਸੀਂ, ਤਾਂ ਉੱਤੋਂ ਪਰਿਵਾਰ ਚਲਾਉਣਾ, ਬੱਚੇ ਪੜ੍ਹਾਉਣੇ, ਕੀ ਬੀਤਦੀ ਉਸ ਵੇਲੇ?
ਬੀਤਦੀ ਤਾਂ ਹੈਗੀ ਆ ਭਾਜੀ, ਕਈ ਵਾਰ ਸੋਚਦੀ ਤਾਂ ਹੈਗੀ ਆ, ਪਰ ਇਕੱਲੇ ਬੈਠ ਕੇ ਸੋਚਦੀ ਹਾਂ, ਪਰ ਰੋਣਾ ਵੀ ਆਉਂਦਾ, ਪਰ ਕੁਛ ਇਸ ਟਾਈਮ 'ਤੇ ਕੁਛ ਹਜੇ ਕਰ ਨਹੀਂ ਸਕਦੇ।
ਬਹੁਤ ਸਾਰੇ ਇਹੋ ਜਿਹੇ ਪਰਿਵਾਰ ਹੁੰਦੇ ਨੇ, ਜਦੋਂ ਮੁਸੀਬਤਾਂ ਪੈ ਜਾਂਦੀਆਂ ਨੇ, ਇੱਕ ਦੂਜੇ ਦਾ ਸਾਥ ਵੀ ਛੱਡਣ ਦਾ ਹੀ ਚਲੇ ਜਾਂਦੇ ਨੇ ਕਿ ਦੂਰੀਆਂ ਬਣਾ ਲੈਂਦੇ ਨੇ, ਪਰ ਤੁਸੀਂ ਫਿਰ ਵੀ ਮਿਹਨਤ ਨਾਲ ਆਪਣਾ ਪਰਿਵਾਰ ਪਾਲ ਰਹੇ ਹੋ, ਸਹਾਰਾ ਬਣੇ ਹੋਏ ਉਹਨਾਂ ਦਾ। ਤੇ ਉਹਨਾਂ ਪਰਿਵਾਰਾਂ ਨੂੰ, ਉਹਨਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ ਜਿਨ੍ਹਾਂ ਤੇ ਮੁਸੀਬਤਾਂ ਪੈਂਦੀਆਂ ਨੇ, ਉਹ ਟੁੱਟ ਜਾਂਦੇ ਨੇ ਜਾਂ ਹਾਰ ਜਾਂਦੇ ਨੇ?
ਮੈਂ ਬਸ ਇਹੀ ਉਹਨਾਂ ਨੂੰ ਕਹਿਣਾ ਚਾਹੁੰਦੀ ਹਾਂ ਕਿ ਦੇਖੋ ਜੀ, ਹੁਣ ਜੇ ਦੋਵਾਂ 'ਤੇ ਮੁਸੀਬਤ ਪਈ ਹੈ, ਜੇ ਅਸੀਂ ਚੰਗੇ ਵੇਲੇ ਅਸੀਂ ਆਪਣਾ ਸਾਥ ਦਿੰਦੇ ਹਾਂ, ਆਪਣਾ ਹੱਸਦੇ ਹਾਂ, ਖੇਡਦੇ ਹਾਂ, ਅਗਰ ਬੁਰਾ ਵਕਤ ਆ ਜਾਵੇ, ਅਸੀਂ ਇੱਕ ਦੂਜੇ ਦਾ ਸਾਥ ਵੀ ਛੱਡ ਦਈਏ, ਪਰ ਉਹ ਚੰਗੀ ਗੱਲ ਨਹੀਂ ਹੈ। ਸਾਨੂੰ ਇੱਕ ਦੂਜੇ ਦਾ ਸਾਥ ਨਹੀਂ ਛੱਡਣਾ ਚਾਹੀਦਾ। ਅਗਰ ਹੁਣ ਸਾਡੇ ਬੱਚੇ ਆ, ਬੱਚੇ ਵੀ ਅਗਾਂਹ ਉਹੀ ਵੇਖਦੇ ਆ, ਪਰ ਸਾਨੂੰ ਇਸ ਤਰ੍ਹਾਂ ਨਹੀਂ ਕਰਨਾ ਚਾਹੀਦਾ। ਮੈਂ ਬਸ ਇਹੀ ਕਹਿਣਾ ਚਾਹਾਂਗੀ ਕਿ ਇੱਕ ਜੇ ਅਸੀਂ ਚੰਗੇ ਵਕਤ 'ਤੇ ਨਾਲ ਆ, ਮਾੜੇ ਵਕਤ 'ਤੇ ਵੀ ਨਾਲ ਰਹੋ। ਹਾਂਜੀ।
ਤੇ ਭੈਣ ਜੀ, ਹੁਣ ਜਿਹੜਾ ਸੈਟਅਪ ਤੁਸੀਂ ਲਾਇਆ, ਕੀ ਬਣਾਉਂਦੇ ਹੋ ਤੇ ਕੀ ਵੇਚ ਰਹੇ ਹੋ ਤੁਸੀਂ?
ਮੈਂ ਇਸ time spring roll, dragon roll ਹੈ ਅਤੇ ਬਰਗਰ ਹੈ, ਚਾਂਪ ਹੈ, ਫਰੈਂਚ ਫਰਾਈਜ਼ ਹੈ ਅਤੇ ਸਮੋਸੇ। ਹੁਣ ਮੈਂ ਆਲੂ ਕਰਕੇ ਉਹ ਠੰਡੇ ਹੋ ਗਏ, ਹੁਣ ਮੈਂ ਸਮੋਸੇ ਬਣਾਉਣੇ ਆ। ਹਾਂਜੀ।
ਤਾਂ ਪਰਿਵਾਰ ਚੱਲ ਰਿਹਾ ਵਧੀਆ ਹੁਣ ਜਾਂ ਕਿਸ ਤਰ੍ਹਾਂ, ਸਹੀ ਤਰ੍ਹਾਂ ਰੋਜੀ ਰੋਟੀ ਮਿਲ ਰਹੀ ਹੈ?
ਹਾਂਜੀ, ਹਜੇ ਤਾਂ ਇਸ ਤਰ੍ਹਾਂ ਮਤਲਬ ਠੀਕ ਹੈ, ਸ਼ਾਮ ਤੱਕ ਆਪਣਾ ਹੋ ਹੀ ਜਾਂਦਾ ਹੈ, ਮਤਲਬ 150, 200, 250 ਤੱਕ ਤਾਂ ਆਪਣਾ ਆ ਹੀ ਜਾਂਦਾ। ਹਾਂਜੀ।
ਹਾਂ, ਜ਼ਰੂਰ ਜੀ, ਇਹ ਪਰਿਵਾਰ ਦੇ ਜਿਹੜੇ ਮੋਢੀ ਨੇ, ਉਹਨਾਂ ਨਾਲ ਵੀ ਗੱਲਬਾਤ ਜ਼ਰੂਰ ਕਰਾਂਗੇ। ਭਾਜੀ, ਨਾਮ ਕੀ ਹੈ ਤੁਹਾਡਾ ਜੀ?
ਰਜੇਸ਼ ਭਾਈ।
ਰਜੇਸ਼ ਜੀ, ਹੋਇਆ ਕੀ ਸੀ? ਕਿਸ ਤਰ੍ਹਾਂ ਇਹ ਹੱਸਦਾ ਵਸਦਾ ਪਰਿਵਾਰ ਹੈ ਜਿਹੜਾ ਇਹਨਾਂ ਹਾਲਾਤਾਂ ਦੇ ਵਿੱਚ ਆ ਗਿਆ? ਕੀ ਹੋਇਆ ਤੁਹਾਡੇ ਨਾਲ?
ਇਹ ਮੇਰੇ ਨਾਲ ਕੰਮ ਕਰਦੇ ਐਕਸੀਡੈਂਟ ਹੋ ਗਿਆ ਸੀ। ਉੱਥੇ ਤੇਜ਼ਾਬ ਦਾ ਕੰਮ ਸੀ ਅਤੇ ਕੈਮੀਕਲ ਦਾ ਬਲਾਸਟ ਹੋ ਗਿਆ ਸੀ। ਉਹ ਫਿਰ ਅੱਖਾਂ 'ਤੇ ਪੈ ਗਿਆ, ਸਾਰਾ ਬੋਡੀ 'ਤੇ, ਸਕਿਨ 'ਤੇ, ਸਾਰੇ 'ਤੇ ਪੈ ਗਿਆ ਅਤੇ ਫਿਰ ਉਹ ਉਸ ਕਰਕੇ ਇਹ ਹਾਲਾਤ ਹੋ ਗਏ ਸਾਡੇ।
ਤਾਂ ਇਲਾਜ ਹੋ ਨਹੀਂ ਪਾਇਆ ਜਾਂ ਕੀ ਵਜ੍ਹਾ ਬਣੀ ਹੈ ਜੀ, ਇਹ ਨਜ਼ਰ ਕਿਉਂ ਨਹੀਂ ਆਇਆ ਤੁਹਾਨੂੰ?
ਹਾਲਾਤ ਜੀ ਪੈਸੇ ਬਹੁਤ ਲੱਗ ਗਏ ਨੇ, ਹੁਣ ਕੁਛ ਪੈਸੇ ਹੱਥੋਂ ਵੀ ਤੰਗੀ ਅਤੇ ਉਹਦੇ ਕਰਕੇ ਵੀ ਥੋੜ੍ਹਾ ਇਲਾਜ ਰੁਕਿਆ ਵਾ ਅਤੇ ਕੁਛ ਹੁਣ ਡਾਕਟਰ ਵੀ ਮਤਲਬ ਵੀ ਹਜੇ ਕਰਨ ਡੇ, ਕਹਿੰਦੇ ਉਹਨੂੰ ਸਮਝ ਨਹੀਂ ਲੱਗਣ ਚੰਗੀ ਤਰ੍ਹਾਂ। ਇੱਥੇ ਸਾਰੇ ਦਿਖਾਇਆ ਸੀ, ਇੱਥੇ ਕਿਸੇ ਨੇ ਹੱਥ ਨਹੀਂ ਪਾਇਆ।
ਨਜ਼ਰ ਵਾਪਸ ਆਉਣ ਦੇ ਚਾਂਸ ਹੈ ਨੇ? ਨਜ਼ਰ ਵਾਪਸ ਮੁੜ ਆਏਗੀ ਤੁਹਾਡੀ? ਕੀ ਕਹਿੰਦੇ ਨੇ ਡਾਕਟਰ ਹੁਣ?
ਡਾਕਟਰ ਇੱਕ ਅੱਖ 'ਤੇ ਚੈੱਕ ਹੀ ਨਹੀਂ ਕਰਦੇ, ਉਹ ਕਹਿੰਦੇ ਵੀ ਹਜੇ ਤੇ ਛੇੜਦੇ ਹੀ ਨਹੀਂ ਹੈਗੇ। ਇੱਕ ਸੱਜੀ ਅੱਖ 'ਤੇ ਬਲੈਕ ਉਹ ਛੇੜਦੇ ਨਹੀਂ, ਜਿਹੜੀ ਖੱਬੀ ਆ ਉਹਦਾ ਟਰੀਟਮੈਂਟ ਚੱਲਣ ਡਿਆ। ਉਹ ਕਹਿੰਦੇ ਵੀ ਉਹ ਆਪਣੇ ਨੂੰ ਕਹਿੰਦੇ ਵੀ ਅਸੀਂ ਸਹੀ ਕਰ ਦਾਂਗੇ, ਪਰ ਹਜੇ ਤੱਕ ਮਤਲਬ ਵੀ ਉਸ ਤਰ੍ਹਾਂ ਹੀ ਹੈ।
ਕਿੰਨੇ ਪੈਸਿਆਂ ਦਾ ਇਹ ਹੋਰ ਲੋੜ ਹੈ ਤੁਹਾਨੂੰ ਇਲਾਜ ਵਾਸਤੇ?
ਦੇਖੋ, ਜਦੋਂ ਵੀ ਜਾਂਦੇ ਹਾਂ ਆਪਰੇਸ਼ਨ ਕਰਦੇ ਤਾਂ ਘੱਟੋ ਘੱਟ ਬਹੁਤਾ ਨਹੀਂ ਤਾਂ 40-50 ਹਜ਼ਾਰ ਰੁਪਈਆ ਲੱਗ ਜਾਂਦਾ ਇੱਕ ਆਪਰੇਸ਼ਨ 'ਤੇ। ਅਤੇ ਹਜੇ ਇੱਕੋ ਦਾ ਇਲਾਜ ਚੱਲਦਾ ਪਿਆ, ਇੱਕ ਦੇ ਹਜੇ ਛੇੜਨ ਡੇ ਉੱਤੇ ਪਤਾ ਨਹੀਂ ਕਿੰਨੇ ਕੁ ਲੱਗ ਜਾਣੇ ਨੇ।
ਰਜੇਸ਼ ਜੀ, ਰੱਬ ਨਾਲ ਨਾਰਾਜ਼ਗੀ ਹੁੰਦੀ ਹੈ ਜੀ? ਜੇ ਅੱਜ ਤੁਸੀਂ ਇਸ ਹਾਲਾਤ ਦੇ ਵਿੱਚ ਨਾ ਹੁੰਦੇ ਤਾਂ ਤੁਹਾਡੇ ਜਿਹੜੀ ਧਰਮ ਪਤਨੀ ਆ, ਉਹਨਾਂ ਨੂੰ ਇਸ ਤਰ੍ਹਾਂ ਸੈਟਅਪ ਲਾਉਣ ਦੀ ਲੋੜ ਨਾ ਪੈਂਦੀ। ਨਾਰਾਜ਼ਗੀ ਹੁੰਦੀ ਰੱਬ ਨਾਲ?
ਦੇਖੋ ਜੀ, ਪਰਮਾਤਮਾ ਉਹਦੇ ਰੰਗਾਂ 'ਚ ਰਾਜੀ ਰਹਿਣਾ ਪੈਂਦਾ ਹੈ। ਅਸੀਂ ਉਹ ਜੋ ਕਰਦਾ ਚੰਗਾ ਹੀ ਕਰਦਾ, ਕੀ ਪਤਾ ਚੰਗੇ ਲਈ ਕੀਤਾ ਕਿ ਮਾੜੇ ਲਈ ਕੀਤਾ, ਪਰ ਉਹ ਪਰਿਵਾਰ ਜਿਹੜਾ ਹੁਣ ਤੁਰਿਆ ਨਾਲ, ਘਰ ਦੀ ਮੇਰੀ ਮੇਰਾ ਪੂਰਾ ਸਾਥ ਦੇ ਰਹੀ ਹੈ। ਅਤੇ ਹੁਣ ਕੀ ਕਹੀਏ ਉਹਨਾਂ ਨੂੰ, ਜੋ ਬੀਤ ਗਈ ਹੈ, ਹੁਣ ਮੇਰੇ ਕੋਲ ਲਫ਼ਜ਼ ਵੀ ਨਹੀਂ ਹੈਗੇ ਵੀ ਮੈਂ ਤੁਹਾਡੇ ਨਾਲ ਗੱਲ ਕਰ ਸਕਾਂ।
ਜ਼ਰੂਰ ਜੀ, ਹੌਸਲਾ ਜਿਹੜਾ ਹੈ ਬੁਲੰਦ ਹੋਣੇ ਚਾਹੀਦੇ ਨੇ। ਮੁਸੀਬਤਾਂ ਬੰਦੇ ਤੇ ਜ਼ਰੂਰ ਆਉਂਦੀਆਂ ਨੇ, ਪਰ ਮੁਸੀਬਤਾਂ ਨਾਲ ਲੜਨ ਵਾਲਾ ਹੀ ਜਿਹੜਾ ਹੈ ਉੱਭਰ ਕੇ ਜਦੋਂ ਸਾਹਮਣੇ ਆਉਂਦਾ ਤਾਂ ਪਰਮਾਤਮਾ ਵੀ ਉਸ ਦਾ ਸਾਥ ਦਿੰਦਾ। ਤੇ ਭੈਣ ਜੀ, ਕੋਈ ਅਪੀਲ ਲਾਉਣੀ ਚਾਹੁੰਦੇ ਹੋ ਸਾਡੇ NRI ਵੀਰਾਂ ਨੂੰ, ਸਮਾਜ ਸੇਵੀ ਵੀਰਾਂ ਨੂੰ ਕੋਈ ਅਪੀਲ ਲਾਉਣੀ ਚਾਹੁੰਦੇ, ਕਿਸ ਤਰ੍ਹਾਂ ਦੀ ਮਦਦ ਹੋਣੀ ਚਾਹੀਦੀ ਤੁਹਾਡੀ?
ਮੈਂ ਬਸ ਇਹੀ ਉਹਨਾਂ ਨੂੰ ਕਹਿਣਾ ਚਾਹਾਂਗੀ ਕਿ ਮੇਰੀ ਥੋੜ੍ਹੀ ਜਿਹੀ ਹੈਲਪ ਕਰ ਦੇਣ ਕਿ ਜਿਸ ਤਰ੍ਹਾਂ ਇਹਨਾਂ ਦੀ ਅੱਖਾਂ ਦਾ ਟਰੀਟਮੈਂਟ ਜਿਹੜਾ ਰੁਕਿਆ ਵਾ ਥੋੜ੍ਹਾ ਜਿਹਾ ਪੈਸਿਆਂ ਦੇ ਕੋਲੋਂ, ਬਸ ਉਹੀ ਕਰਵਾ ਦੇਣ ਤੇ ਚੰਗੀ ਗੱਲ ਹੈ ਮੇਰੇ ਵਾਸਤੇ।
ਤਾਂ ਤੁਸੀਂ ਆਪਣਾ ਮੋਬਾਈਲ ਨੰਬਰ ਜ਼ਰੂਰ ਬੋਲ ਦਿਓ, ਕਿਉਂਕਿ ਜਿਸ ਵੀਰ ਭਰਾ ਨੇ ਵੀ ਮਦਦ ਭੇਜਣੀ ਹੋਵੇ, ਸਿੱਧੀ ਤੁਹਾਡੇ ਤਾਈਂ ਰਾਬਤਾ ਬਣਾਇਆ ਜਾਵੇ ਤਾਂ ਸਿੱਧੀ ਮਦਦ ਤੁਹਾਡੇ ਤਾਈਂ ਪਹੁੰਚੇ। ਆਪਣਾ ਮੋਬਾਈਲ ਨੰਬਰ।
ਜੀ, ਮੇਰਾ ਮੋਬਾਈਲ ਨੰਬਰ ਹੈਗਾ 9988049864।
ਤਾਂ ਜ਼ਰੂਰ ਜੀ, ਇਸ ਪਰਿਵਾਰ ਨੇ ਮਦਦ ਦੀ ਅਪੀਲ ਜ਼ਰੂਰ ਲਾਈ ਹੈ। ਹਾਲਾਤ ਜਿਹੜੇ ਨੇ, ਤਸਵੀਰਾਂ ਬਿਆਨ ਕਰ ਰਹੀਆਂ ਨੇ ਕਿ ਕਿਹਨਾਂ ਹਾਲਾਤਾਂ ਦੇ ਵਿੱਚ ਇਹ ਪਰਿਵਾਰ ਰਹਿ ਰਿਹਾ ਹੈ। ਮੁਸੀਬਤਾਂ ਦਾ ਪਹਾੜ ਟੁੱਟਿਆ ਪਿਆ ਇਸ ਪਰਿਵਾਰ ਦੇ। ਤਾਂ ਜਿਸ ਵੀ ਦਾਨੀ ਸੱਜਣ ਨੇ ਮਦਦ ਭੇਜਣੀ ਹੋਵੇ, ਇਹਨਾਂ ਦੇ ਸਿੱਧੇ ਨੰਬਰ ਤੇ ਇਹਨਾਂ ਨਾਲ ਤਾਲਮੇਲ ਬਿਠਾਇਆ ਜਾਵੇ ਤਾਂ ਮਦਦ ਭੇਜੀ ਜਾਵੇ। ਲੋੜ ਹੈ ਇਸ ਪਰਿਵਾਰ ਨੂੰ ਤੁਹਾਡੀਆਂ ਦੁਆਵਾਂ ਦੀ, ਅਸੀਸਾਂ ਦੀ। ਤਾਂ ਆਉਂਦੇ ਜਾਂਦੇ ਜ਼ਰੂਰ ਇਹਨਾਂ ਚੋਂ ਸਮਾਨ ਲਓ, ਇਹਨਾਂ ਦਾ ਜਿਹੜਾ ਦਾਲ ਰੋਟੀ ਚੱਲਦੀ ਰਹੇਗੀ ਅਤੇ ਇਹਨਾਂ ਦੀਆਂ ਅਸੀਸਾਂ ਤੁਹਾਨੂੰ ਜ਼ਰੂਰ ਮਿਲਣਗੀਆਂ। ਤਾਂ ਮੈਨੂੰ ਦਿਓ ਇਜਾਜ਼ਤ, ਮੈਂ ਹਾਂ ਤੁਹਾਡਾ ਦੋਸਤ ਧਰਮਵੀਰ ਲਾਲੀ, ਅੰਮ੍ਰਿਤਸਰ।